ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ। ਸਵਾਗਤ ਆ ਤੁਹਾਡਾ ਇੱਕ ਹੋਰ ਨਵੀਂ ਤੇ ਵਧੀਆ ਵੀਡੀਓ ਦੇ ਵਿੱਚ। ਅੱਜ ਗੱਲਬਾਤ ਕਰਦੇ ਹਾਂ ਆਪਾਂ, ਜਿਹੜਾ ਤੁਸੀਂ ਪਿਛਲੇ ਪਾਸੇ ਇੱਕ ਨੀਲਾ ਘੋੜਾ ਦੇਖ ਰਹੇ ਹੋ, ਸੱਠ ਪਚਵੰਜਾ ਫਾਰਮ ਟਰੈਕ। ਤੇ ਸੋ ਆਪਾਂ ਇਸ Tractor ਦੇ ਵਿੱਚ ਕਲੱਚ ਵਗੈਰਾ, ਟਰਬੋ ਵਗੈਰਾ, ਅਗਲੇ ਹਿੱਸੇ ਦੀ ਪੈਡਲ ਸ਼ਾਫਟ ਦੀ ਜੌਬ ਕੀਤੀ ਹੈ ਮਿੱਤਰੋ, ਤੇ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਤੇ ਆਓ ਪਹਿਲਾਂ Tractor ਤੇ ਮਰਾਈਏ ਨਿਗਾਹ, ਤੁਹਾਨੂੰ ਕੀ ਗੱਲਬਾਤ ਆ ਤੇ ਕਿਉਂ ਆਪਾਂ ਨੂੰ Tractor ਇਹ ਖੋਲ੍ਹਣਾ ਪਿਆ। ਦੇਖੋ ਸੱਜਣੋ, ਇਹ Tractor ਆਪਣਾ ਦੋ ਹਜ਼ਾਰ ਇੱਕੀ ਮਾਡਲ ਆ ਤੇ ਸੋ ਇਸ Tractor ਦੇ ਵਿੱਚ ਇੱਕ ਤਾਂ ਕਲੱਚ ਦੇ ਵਿੱਚ ਪ੍ਰੋਬਲਮ ਆ ਗਈ। ਕਲੱਚ ਪਲੇਟ ਇਹਦੀ ਮਤਲਬ ਡਾਊਨ ਆ, ਅੱਧੇ ਤੋਂ ਵੱਧ ਡਾਊਨ ਆ। ਇੱਕ ਇਸ Tractor ਦਾ ਜਿਹੜਾ ਕਲੱਚ ਸੀਗਾ ਉਹ ਬਹੁਤ ਜ਼ਿਆਦਾ ਟਾਈਟ ਸੀਗਾ। ਉਹਦੀ ਟਾਈਟ ਹੋਣ ਦੀ ਮੇਨ ਪ੍ਰੋਬਲਮ ਇੱਕ ਤਾਂ ਇਹਦੀ ਫਿੰਗਰ ਜਾਮ ਸੀ ਬਿਲਕੁਲ, ਉਹ ਆਪਾਂ ਨਵੀਆਂ ਪਾਉਣੀਆਂ। ਨੰਬਰ ਦੋ ਤੇ ਇਹਦਾ ਕਲੱਚ ਬੈਰਿੰਗ ਗਰੀਸ ਵਗੈਰਾ ਕਰਾਂਗੇ, ਪੈਡਲ ਸ਼ਾਫਟ ਦੇ ਵਿੱਚ ਗਰੀਸ ਵਗੈਰਾ ਭਰ ਕੇ ਇਹਨੂੰ ਫੁੱਲ ਰਲਾ ਕਰਾਂਗੇ ਤਾਂ ਜੋ ਨੱਪਣ ਦੇ ਵਿੱਚ ਕਲੱਚ ਪ੍ਰੋਬਲਮ ਨਾ ਆਵੇ। ਤੇ ਬਾਕੀ ਟਰਬੋ ਵਗੈਰਾ ਆਪਣੀ ਫਿੱਟ ਹੋ ਚੁੱਕੀ ਆ, ਸਿਰਫ ਇਹਦੇ ਵਿੱਚ ਕਲੱਚ ਦੀ ਜੋਬ ਰਹਿ ਗਈ। ਸੋ ਇਸ ਤੋਂ ਬਾਅਦ ਆਪਾਂ ਫਿਰ ਇੱਕ ਅੱਠ ਸੌ ਸੌਰੀ ਸੱਤ ਸੌ ਚੁਤਾਲੀ Tractor ਆ ਜਿਹੜਾ, ਤੇ ਸੋ ਇਹਨਾਂ ਦਾ ਉਹ ਰਿਪੇਅਰ ਕਰਾਂਗੇ। ਤੇ ਅੱਜ ਲਗਭਗ ਆਪਾਂ ਦੋਨੇ Tractor ਕੰਪਲੀਟ ਕਰ ਦਿਆਂਗੇ। ਤੇ ਫਿਰ ਇਧਰ ਜਿਹੜਾ ਕਰਨ ਭਰਾ ਵਾਲਾ Tractor ਖੁੱਲਿਆ ਵਾ, ਸੋ ਆਪਾਂ ਇਸ Tractor ਦਾ ਇੰਜਨ ਫਿੱਟ ਕਰਾਂਗੇ, ਉਹ ਆਪਣੇ ਕੋਲੇ ਆ ਜਾਣਾ। ਤੇ ਆਓ ਮਿੱਤਰੋ, ਕਰੀਏ ਵੀਡੀਓ ਸਟਾਰਟ। ਬਾਕੀ ਜਿੱਥੋਂ ਜਿੱਥੋਂ ਸਮਾਨ ਲਿਆਵਾਂਗੇ ਸਾਰਾ ਤੁਹਾਨੂੰ ਇਸ ਵਲੌਗ ਦੇ ਵਿੱਚ ਦਿਖਾਵਾਂਗੇ। ਤੇ ਆਓ ਕਰੀਏ ਕੰਮ ਸਟਾਰਟ ਪਹਿਲਾਂ। ਲਓ ਜੀ, ਜਿਹੜਾ ਫਾਰਮ ਟਰੈਕ ਆਪਣਾ ਸੱਠ ਪਚਵੰਜਾ ਖੁੱਲਿਆ ਸੀ, ਉਹਦੀ ਕਲੱਚ ਪਲੇਟ ਤਾਂ ਆਪਣੀ ਮਿਲ ਗਈ ਆ, ਤੇ ਬਾਕੀ ਫਿੰਗਰਾਂ ਦੇਖਦੇ ਆ ਵੀਰ, ਤੇ ਜੇ ਮਿਲ ਗਈਆਂ ਤਾਂ ਆਪਾਂ ਚੱਲਦੇ ਹਾਂ ਇਸ ਤੋਂ ਬਾਅਦ ਵਰਕਸ਼ਾਪ। ਬਾਕੀ ਕਲੱਚ ਪਲੇਟ ਬਾਕੀ ਕਲੱਚ ਪਲੇਟ ਆਪਾਂ ਈ ਟੌਪ ਕੰਪਨੀ ਦੀ ਲਈ ਓਰੀਜਨਲ, ਤੇ ਜਿਹਦੀ ਲਿਸਟ ਹੈਗੀ ਇਕਾਹਠ ਸੌ ਬਹੱਤਰ ਰੁਪਏ ਦੇ ਲਗਭਗ। ਤੇ ਚਲੋ ਇਸ ਤੋਂ ਬਾਅਦ ਲੈ ਕੇ ਆਪਾਂ ਚੱਲਦੇ ਆਂ ਖਰਾਦ ਵਾਲੀ ਸ਼ਾਪ ਤੇ, ਕਿਉਂਕਿ ਉੱਥੇ ਫੇਸ ਵਗੈਰਾ ਲਵਾਉਣਾ ਆਪਾਂ। ਲਓ ਜੀ, ਜੋ ਆਪਾਂ ਇੱਥੇ ਖਰਾਦ ਵਾਲੀ ਸ਼ਾਪ ਤੇ ਆਏ ਸੀ ਭਰਾ ਕੋਲੇ, ਜਿੱਥੇ ਆਪਾਂ ਇੱਕ ਤਾਂ ਇਧਰੋਂ ਪਲੇਟ ਦਾ ਫੇਸ ਲਵਾਇਆਗਾ ਬਾਈ ਤੋਂ, ਜਿਹੜਾ ਆਪਾਂ ਸੱਠ ਪਚਵੰਜਾ ਮੰਨੂ ਭਰਾ ਵਾਲਾ ਤਿਆਰ ਕਰ ਰਹੇ ਆ ਤਰਨ ਤਾਰਨ ਸਾਹਿਬ ਤੋਂ। ਤੇ ਇਧਰ ਵੀਲ ਦਾ ਫੇਸ ਲਈ ਜਾਂਦਾਗਾ, ਤੇ ਵੀਲ ਦਾ ਫੇਸ ਲਵਾਉਣ ਤੋਂ ਬਾਅਦ ਫਿਰ ਆਪਾਂ ਚੱਲਦੇ ਆਂ ਵਰਕਸ਼ਾਪ। ਬਾਕੀ ਦੀਆਂ ਫਿੰਗਰਾਂ ਵਗੈਰਾ ਨਹੀਂ ਆਪਾਂ ਨੂੰ ਮਿਲੀਆਂ, ਤੇ ਸੋ ਆਪਣੀਆਂ ਮੰਗਾਈਆਂ ਵਾ। ਤੇ ਇਧਰ ਆਪਣੇ ਇੰਜਨ ਤਿਆਰ ਹੋਈ ਜਾਂਦੇ ਆ, ਨੌ ਸੌ ਤਰੇਹਠ ਦਾ ਸਾਰੇ ਇੰਜਨ ਤਿਆਰ ਹੋਈ ਜਾਂਦੇ ਆ।
ਤੇ ਚਲੋ ਚੱਲਦੇ ਹਾਂ ਆਪਾਂ ਇਸ ਤੋਂ ਬਾਅਦ ਲੈ ਕੇ ਸਮਾਨ। ਲਓ ਜੀ, ਇੱਧਰ ਜਿਹੜਾ ਆਪਣਾ ਸੱਤ ਸੌ ਚੁਤਾਲੀ ਘਰੇ ਖੁੱਲਿਆ ਵਾ Tractor, ਤੇ ਸੋ ਉਸ Tractor ਦੇ ਵਿੱਚ ਆਪਾਂ ਲਿਫਟ ਟਾਪੇ ਦੀ ਫਿਟਿੰਗ ਕਰੀ ਜਾਂਦੇ ਆ। ਇਹਦੇ ਵਿੱਚ ਆਪਾਂ ਸੱਜਣੋਂ ਇੱਕ ਤਾਂ ਆਹ ਬੁਸ਼ ਲਵਾਏ ਨੇ, ਠੀਕ ਹੈ ਜੀ। ਇਹਦੇ ਰਬੜ ਰਿੰਗ ਕਿੱਟ ਨਵੀਂ ਪਾਈ ਹੈ ਕਿਉਂਕਿ ਲੀਕੇਜ ਦੀ ਪ੍ਰੋਬਲਮ ਸੀ ਇਸ Tractor ਦੇ ਵਿੱਚ। ਤੇ ਬਾਕੀ ਆ ਪਾਰਟਸ ਵਗੈਰਾ ਸਾਰਾ ਆਪਾਂ ਧੋ ਕੇ ਵਾਸ਼ ਕਰਕੇ ਤੇ ਟਾਪਾ ਕਰ ਦਿੱਤਾ ਫਿੱਟ। ਤੇ ਇਧਰ ਜਿਹੜਾ ਆਪਣਾ ਕਲੱਚ ਦਾ ਸਮਾਨ ਸੀਗਾ, ਉਹ ਆਪਾਂ ਨੂੰ ਅੱਜ ਮਿਲਿਆ ਨਹੀਂ, ਉਹ ਰੁੱਕ ਕੇ ਆਊਗਾ, ਘੰਟਾ ਡੇਢ ਘੰਟਾ ਰੁੱਕ ਕੇ ਬੱਸ ਤੇ ਮੰਗਾਇਆ ਵਾ ਆਪਣਾ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਫਿੱਟ ਕਰਾਂਗੇ। ਬਾਕੀ ਇਧਰ ਆਪਣੀ ਸਫਾਈ ਹੋ ਚੁੱਕੀ ਆ, ਇਧਰ ਵੀ ਸਾਫ਼ ਕਰਤਾ ਆਪਣਾ। ਬਾਕੀ ਤੁਹਾਨੂੰ ਦੂਜਾ ਪਾਰਟਸ ਵੀ ਦਿਖਾ ਦਿੰਨੇ ਆ, ਜਿਹੜਾ ਆਪਣੇ ਹੈੱਡ ਵਗੈਰਾ, ਕਿਉਂਕਿ ਇਹ ਇੱਕ ਘਰ ਦੇ Tractor ਨੇ। ਸੱਤ ਸੌ ਚੁਤਾਲੀ ਵੀ ਇਹਨਾਂ ਬਾਈ ਜੀ ਦਾ Tractor ਹੀ ਆ, ਤੇ ਜਿਹੜਾ ਇਹ ਫਾਰਮ ਸੱਠ ਆ, ਆ ਸੌਰੀ ਸੱਠ ਪਚਵੰਜਾ ਗਾ, ਸੋ ਇਹ ਵੀ Tractor ਇੱਕ ਘਰ ਦੇ, ਦੋਨਾਂ ਦਾ ਵੀਰਾਂ ਦਾ ਇੱਕ ਇੱਕ ਭਰਾ ਦਾ ਹੀ Tractor ਆ ਦੋਨੇ। ਇਹਦੇ ਸੱਠ ਦਾ ਆਪਣਾ ਸਮਾਨ ਧੋਤਾ ਪਿਆ, ਬੈਰਿੰਗ ਸ਼ੈਰਿੰਗ ਸਾਰੇ ਆ ਫਾਰਗ ਫੂਰਗ ਸਾਰੇ ਐ ਸਾਫ਼ ਕੀਤੇ ਪਏ ਆ, ਹੈੱਡ ਕੀਤੇ ਪਏ ਆ। ਤੇ ਇਧਰ ਆਪਣਾ ਸਮਾਨ ਆ ਜਿਹੜਾ ਜੋ ਪੱਟੀ ਤੋਂ ਖੁੱਲਿਆ ਵਾ ਆਪਣਾ ਕਰਨ ਭਰਾ ਵਾਲਾ, ਉਹਦਾ ਆਪਣਾ ਵਾਸ਼ ਕੀਤਾ ਵਾ। ਤੇ ਸੱਜਣੋ, ਚਲੋ ਕੰਮ ਜਾਰੀ ਆ, ਤੁਹਾਡੀ ਕਿਰਪਾ ਦੇ ਨਾਲ, ਪ੍ਰਮਾਤਮਾ ਦੀ ਕਿਰਪਾ ਦੇ ਨਾਲ ਸਾਰਾ ਕੰਮ ਆਪਣਾ ਚੱਲੀ ਜਾਂਦਾ ਵਧੀਆ, ਓਕੇ ਦੀਆਂ ਰਿਪੋਰਟਾਂ ਆਈਆਂ। ਤੇ ਆਓ ਕਰਦੇ ਹਾਂ ਆਪਾਂ ਅਗਲੀ ਫਿਟਿੰਗ। ਹਾਂਜੀ ਮਿੱਤਰੋ, ਜਿਹੜਾ ਆਪਾਂ ਫੇਸ ਵਗੈਰਾ ਲਵਾਤਾ ਸੀਗਾ, ਤੇ ਇੱਧਰ ਆਪਣਾ ਵੀਲ ਵੀ ਹੋ ਗਿਆ ਫਿੱਟ। ਵੀਲ ਹੋਣ ਤੋਂ ਬਾਅਦ ਫਿੱਟ ਆਪਾਂ ਕਲੱਚ ਪਲੇਟ ਆ ਜਿਹੜੀ, ਉਹ ਵੀ ਈ ਟੌਪ ਏਜੰਸੀ ਦੇ ਵਿੱਚੋਂ ਲੈ ਕੇ ਆਏ ਆ, ਤੇ ਜਿਹੜੀ ਫਿੰਗਰਾਂ ਵੀ ਆਪਾਂ ਈ ਟੌਪ ਏਜੰਸੀ ਦੀਆਂ ਪਾਈਆਂ ਇਹਦੇ ਵਿੱਚ ਆ, ਤੁਸੀਂ ਚੈੱਕ ਕਰ ਸਕਦੇ ਹੋ। ਕੰਪਨੀ ਦੀ ਪੈਕਿੰਗ ਆ ਜਮਾਂ FarmTrac ਦੀ। ਲਓ ਜੀ, ਇਹ ਪਲੇਟ ਆਪਣੀ ਫਾਈਵ ਫੈਨ। ਤੇ ਇਸ ਤੋਂ ਬਾਅਦ ਕਰਦੇ ਹਾਂ ਆਪਾਂ ਉਧਰ ਫਿੱਟ। ਲਓ ਜੀ, ਲਿਆ ਕਬਲ। ਜੋ ਆਪਾਂ ਇੱਧਰ ਮੰਨੂ ਵੀਰ ਵਾਲਾ Tractor ਜਿਹੜਾ ਤਿਆਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਟਰਬੋ ਪੰਪ ਦੀ ਫੁੱਲ Modification ਕਰ ਰਹੇ ਹਾਂ। ਸੋ ਇਹਦੇ ਵਿੱਚ ਟਰਬੋ ਦੀ ਆਪਣਾ ਆਪਰੇਸ਼ਨ ਬਣ ਚੁੱਕਿਆ ਹੈਗਾ।
ਪਾਈਪਾਂ ਵਗੈਰਾ ਸਾਰੀਆਂ ਬਣ ਗਈਆਂ ਟਰਬੋ ਦੀਆਂ, ਸਟੀਲ ਵਾਲੀਆਂ। ਤੇ ਸਰਵਿਸ ਲਈ ਫਿਲਟਰ ਵਗੈਰਾ ਆਪਾਂ ਪੰਜ ਸੌ ਘੰਟੇ ਵਾਲੇ ਨਵੇਂ ਪਾਤੇ ਓਰੀਜਨਲ ਕੰਪਨੀ ਚੋਂ ਲਿਆ ਕੇ। ਇਧਰ ਸਟੀਲ ਵਾਲੀਆਂ ਪਾਈਪਾਂ ਵੀ ਆਪਣੀਆਂ ਬਣ ਚੁੱਕੀਆਂ। ਬਾਕੀ ਸੱਜਣੋ, ਆਪਾਂ ਇਹਦਾ ਏਅਰ ਕਲੀਨਰ ਖੋਲਿਆ ਸੀਗਾ, ਜਿਹੜੀ ਐਕਸਟਰਾ ਹਵਾ ਕੱਢਦਾ ਹੁੰਦਾ, ਇਹਦੇ ਬਲੀਜ਼ਰ ਲੱਗਿਆ ਹੁੰਦਾਗਾ, ਉਹ ਬਿਲਕੁਲ ਬੰਦ ਹੋਇਆ ਪਿਆ ਮਿੱਤਰੋ। ਆ ਵੇਖੋ ਮਿੱਟੀ ਨਾਲ, ਆ ਤੁਸੀਂ ਚੈੱਕ ਕਰ ਸਕਦੇ ਹੋ, ਬਿਲਕੁਲ ਬੰਦ ਮਿੱਟੀ ਨਾਲ ਹੋਇਆ ਪਿਆ। ਆਹ ਦੇਖੋ, ਆ ਕੱਢੀ ਬਾਹਰ, ਆ ਚੈੱਕ ਕਰ ਸਕਦੇ ਹੋ, ਜਿੱਥੋਂ ਦੀ ਇਹਨੇ ਜਿਹੜੀ ਕਾਰਬਨ ਹੁੰਦੀ ਆ, ਸਾਰਾ ਮਿੱਟੀ ਘੱਟਾ ਜਿਹੜਾ ਬਾਹਰ ਕੱਢਣਾ ਹੁੰਦਾ ਹੈਗਾ। ਕਿਉਂਕਿ ਸੱਜਣੋ, Tractor ਦੀ ਤੁਸੀਂ ਨਿਗਾਹ ਵਗੈਰਾ, ਗੌਰ ਵਗੈਰਾ ਆਪਣੀ ਆਪ ਰੱਖਣੀ ਹੁੰਦੀ ਹੈ, ਕਿਉਂਕਿ Tractor ਨੇ ਨਹੀਂ ਹੁੰਦਾਗਾ। ਜਦੋਂ ਵੀ ਤੁਸੀਂ ਇੱਧਰ ਸੱਠ ਪਚਵੰਜਾ ਜਿਹਦੇ ਵਿੱਚ ਟਰਬੋ ਏਅਰ ਕਲੀਨਰ ਲੱਗਿਆ ਹੁੰਦਾਗਾ, ਜਿਹਨੂੰ ਇਹਨੂੰ ਟਰਬੋ ਏਅਰ ਕਲੀਨਰ ਬੋਲਦੇ ਆ, ਇਹਦੇ ਵਿੱਚ ਇਹਨੇ ਆਟੋਮੈਟਿਕ ਰਿਲੀਜ਼ ਕਰਨੀ ਹੁੰਦੀ ਹੈ ਡਸਟ ਨੂੰ। ਤੇ ਸੋ ਮਿੱਤਰੋ, ਆ ਦੇਖੋ, ਚੋਕ ਹੋਇਆ ਪਿਆ ਜਮਾ ਇਹਦਾ, ਆਹ ਵੇਖੋ, ਚੈੱਕ ਕਰੋ ਤੁਸੀਂ। ਫਿਰ ਤੁਸੀਂ ਕਹਿੰਦੇ ਆ ਸਾਡੇ ਟਰੈਕਟਰਾਂ ਦਾ ਨੁਕਸਾਨ ਹੋ ਗਿਆ, Tractor ਚੱਲਿਆ ਨਹੀਂ ਲੰਮਾ ਟਾਈਮ। ਸਾਰਾ ਜਿਹੜਾ ਬੈਂਡ ਹੈਗਾ ਤੁਸੀਂ ਦੇਖ ਸਕਦੇ ਹੋ, ਸਾਰਾ ਭਰਿਆ ਪਿਆ ਮਿੱਟੀ ਦੇ ਨਾਲ, ਜਿਹੜਾ ਕਿ ਬਿਲਕੁਲ ਖਾਲੀ ਹੁੰਦਾ ਗਾ। ਚਲੋ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਵਾਸ਼ ਕਰਾਂਗੇ। ਆਹ ਦੇਖੋ, ਇਦਾਂ ਸੁੱਕੇ ਏਅਰ ਕਲੀਨਰ ਥੋੜਾ ਮਿੱਤਰੋ ਚੱਲਦੇ ਹੁੰਦੇ ਆ। ਆ ਮਿੱਟੀ ਮਿੱਟੀ ਹੋ ਗਈ ਲੈ, ਆ ਵੇਖ ਲਓ, ਅਜੇ ਗਾਂਹ ਤੱਕ ਕੀ ਪਤਾ ਕਿੰਨਾ ਕੁ ਭਰਿਆ ਹੋਇਆ ਹੈ, ਕਿਉਂਕਿ ਇੱਥੋਂ ਹੀ ਇਹਨੇ ਮਿੱਟੀ ਹਵਾ ਲੈਣੀ ਹੁੰਦੀ ਆ। ਇਹੀ ਤਾਂ ਇਹਦਾ ਸਾਹ ਬੰਦ ਹੋਇਆ ਪਿਆ ਗਾ। ਹੁਣ ਇਹ ਹਵਾ ਦੱਸੋ ਕਿੱਥੋਂ ਦੀ ਲਵੇ, ਕਿਉਂਕਿ ਸਾਰਾ ਖੋਲਾਂਗੇ ਆਪਾਂ ਇਹਨੂੰ। ਆ ਦੇਖੋ, ਮਿੱਟੀ ਇਹ ਫੁੱਲ ਨਿਕਲ ਰਹੀ ਆ, ਕਿਉਂਕਿ ਇਹ ਰਬੜ ਦਾ ਮੇਨ ਕੰਮ ਕੀ ਹੁੰਦਾ ਮੈਂ ਤੁਹਾਨੂੰ ਦੱਸ ਦਿਆਂ। ਜਦੋਂ ਤੁਹਾਡਾ ਏਅਰ ਕਲੀਨਰ ਹਵਾ ਨੂੰ ਖਿੱਚਦਾ ਗਾ, ਉਹਦੇ ਹਵਾ ਬੰਦ ਹੋ ਜਾਂਦਾ, ਵਾਲ ਹੁੰਦਾ ਇਹਦਾ, ਇਦਾਂ ਬੰਦ ਹੋ ਜਾਣਾ। ਜਦੋਂ Tractor ਤੁਹਾਡਾ ਬੈਕ ਮਾਰਦਾ ਗਾ, ਉਦੋਂ ਇਹਨੇ ਆਟੋਮੈਟਿਕ ਖੁੱਲ੍ਹ ਜਾਣਾ ਹੁੰਦਾ ਗਾ। ਖੁੱਲ੍ਹ ਕੇ ਤੇ ਫਿਰ ਇਹਨੇ ਜਿਹੜੀ ਹਵਾ ਡਸਟ ਹੁੰਦੀ ਆ, ਭਰੀ ਹੁੰਦੀ ਆ ਇਸ ਪਾਈਪ ਦੇ ਵਿੱਚ, ਜਿਹੜੀ ਡਸਟ ਇਕੱਠੀ ਹੋ ਜਾਂਦੀ ਹੈ ਇਸ ਪਾਈਪ ਦੇ ਵਿੱਚ, ਉਹਨੂੰ ਰਿਲੀਜ਼ ਕਰ ਦਿੰਦਾ, ਬਾਹਰ ਕੱਢ ਦਿੰਦਾ ਹੁੰਦਾ ਗਾ। ਇਹੀ ਮੇਨ ਇਹਦਾ ਕੰਮ ਹੁੰਦਾ ਮਿੱਤਰੋ। ਤੇ ਇਸ ਨੂੰ ਤਾਂ ਹੁਣ ਤੁਸੀਂ ਜਮਾ ਚੋਕ ਕਰੀ ਬੈਠੇ ਆ, ਤੇ ਫਿਰ ਇਹ ਡਸਟ ਜਿਹੜੀ ਆ ਬਾਹਰ ਕਿੱਧਰ ਦੀ ਕੱਢੇ ਦੱਸੋ? ਸਾਰੀ ਇਹ ਇੰਜਨ ਦੇ ਵਿੱਚ ਅੰਦਰਲੇ ਪਾਸੇ ਲੈ ਕੇ ਜਾਂਦਾ ਗਾ। ਤੇ ਚਲੋ।
ਜੀ ਅੱਜ ਦੇ ਟ੍ਰਾਇਲ ਦੇ ਵਿੱਚ ਸੱਠ ਪਚਵੰਜਾ ਗਿਆ ਜੀ ਖੁੱਬ, ਕਿਉਂਕਿ ਟਾਇਰ ਜ਼ਿਆਦਾ ਲੱਗ ਗਏ ਥੱਲੇ, ਨਾਲ ਲੱਗ ਗਿਆ ਹਿੱਸਾ। ਤੇ ਚਲੋ ਹੁਣ ਆਪਾਂ ਕੱਢਦੇ ਹਾਂ ਬਾਹਰ। ਜੌਂਡੀਅਰ ਨਾਲ ਜੌਂਡੀਅਰ ਦੀ ਵੀ ਟਰਾਈ ਲੈ ਲਈ। ਹੁਣ ਕੱਢਦੇ ਹਾਂ ਬਾਹਰ ਆਪਾਂ ਨੂੰ। ਟੋਚਨ ਵਗੈਰਾ ਪੈ ਗਿਆ ਆਪਣਾ। ਲੈ ਆ ਫੜ।